ਭਾਈ ਮੱਤੀ ਦਾਸ ਅਤੇ ਭਾਈ ਸਤੀ ਦਾਸ ਜੀ ਦੀ ਸ਼ਹੀਦੀ, ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਪਹਿਲਾਂ ਦਿੱਲੀ ਦੇ ਚਾਂਦਨੀ ਚੌਕ ਵਿਖੇ ਹੋਈ ਸੀ, ਦੇ ਸੰਬੰਧ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਅਤੇ ਉਹਨਾਂ ਦੇ ਸਿੱਖਾਂ ਦੀ ਅਦੁੱਤੀ ਸ਼ਹੀਦੀ ਨੂੰ ਅਸਲ ਚਮਤਕਾਰ ਵਜੋਂ ਵਰਣਨ ਕੀਤਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਲਿਖੇ ਬਚਿੱਤਰ ਨਾਟਕ ਵਿੱਚ ਇਹਨਾਂ ਘਟਨਾਵਾਂ ਦਾ ਜ਼ਿਕਰ ਕੀਤਾ ਹੈ, ਜਿੱਥੇ ਉਹ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਠੀਕਰੀ ਫੋੜ ਦਿੱਲੀ ਸੇ ਸਿਰ ਪ੍ਰਭਪੁਰੀ ਕੀਆ ਬਿਆਨ।
ਗੁਰੂ ਜੀ ਨੇ ਨੇ ਦਿੱਲੀ ਦੇ ਬਾਦਸ਼ਾਹ
ਦੇ ਸਿਰ ਤੇ ਠੀਕਰਾ
ਸ਼ਹੀਦੀ
ਮਾਰ ਕੇ ਪ੍ਰਭੂਪੁਰੀ ਨੂੰ ਕੂਚ ਕੀਤਾ
ਕਹਿ ਕੇ ਬਿਆਨ ਕਰਦੇ ਹਨ।
ਅਤੇ ਅੱਗੇ ਲਿਖਦੇ ਹਨ, ਤੇਗ ਬਹਾਦਰ ਸੀ ਕਰਿਆ ਕਰੀ ਨਾ ਕਿਨਹੂ ਆਨ।
ਤੇਗ ਬਹਾਦਰ ਕੇ
ਚਲਤ ਪਇਓ ਜਗਤ ਕਉ ਸੋਕ। ਹੈ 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 ਸਭ ਜਗ ਪਇਓ ਜੈ
ਜੈ ਜੈ ਜੈ ਜੈ ਜੈ
ਜੈ ਸੁਰਲੋਕ। ਤੇਗ ਬਹਾਦਰ ਵਰਗਾ ਕਾਰਜ ਕਿਸੇ ਹੋਰ ਨੇ ਨਹੀਂ ਕੀਤਾ। ਤੇਗ ਬਹਾਦਰ ਦੇ ਚਲੇ ਜਾਣ ਨਾਲ ਸਾਰੇ ਜਗਤ ਵਿੱਚ ਸੋਗ ਛਾ ਗਿਆ।
ਸਾਰੀ ਦੁਨੀਆ ਹੈ
ਹਾਏ ਹਾਏ ਕਰ ਉੱਠੀ, ਪਰ ਦੇਵਲੋਕ ਵਿੱਚ
ਜੈ ਜੈਕਾਰ ਹੋ।
ਇਸ ਇਤਿਹਾਸਿਕ ਪ੍ਰਸੰਗ ਵਿੱਚ ਜਦੋਂ ਮੁਗਲ ਹਾਕਮਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਚਮਤਕਾਰ ਦਿਖਾਉਣ ਲਈ ਕਿਹਾ ਸੀ, ਤਾਂ ਗੁਰੂ ਜੀ ਨੇ ਮਨਾ ਕਰ ਦਿੱਤਾ ਸੀ ਕਿ ਉਹ ਕੋਈ ਕਰਾਮਾਤ
ਦੁਨਿਆਵੀ ਚਮਤਕਾਰ
ਨਹੀਂ ਦਿਖਾਉਣਗੇ, ਕਿਉਂਕਿ ਇਹ ਰੱਬੀ ਮਾਰਗ ਵਿੱਚ ਇੱਕ ਮਹਾਨ ਗੁਨਾਹ ਹੈ।
ਇਸ ਦੀ ਬਜਾਏ
ਸਿੱਖ ਇਤਿਹਾਸ ਅਤੇ ਪਰੰਪਰਾ ਦੇ ਅਨੁਸਾਰ ਗੁਰੂ ਗੋਬਿੰਦ ਸਿੰਘ ਜੀ ਨੇ ਅਤੇ ਹੋਰ ਸਿੱਖ ਵਿਦਵਾਨਾਂ ਨੇ ਇਹਨਾਂ ਤਿੰਨਾਂ ਸਿੱਖਾਂ
ਭਾਈ ਮੱਤੀ ਦਾਸ, ਭਾਈ ਸਤੀ ਦਾਸ
ਅਤੇ ਭਾਈ ਦਿਆਲਾ ਜੀ ਦੀ ਸ਼ਹੀਦੀ ਦੌਰਾਨ ਪ੍ਰਗਟ ਹੋਏ ਧੀਰਜ, ਸ਼ਾਂਤੀ ਅਤੇ ਅਡੋਲਤਾ ਨੂੰ ਹੀ ਅਸਲੀ ਚਮਤਕਾਰ ਦੱਸਿਆ।
ਭਾਈ ਮੱਤੀ ਦਾਸ ਜੀ,
ਜਿਨ੍ਹਾਂ ਨੂੰ ਆਰੇ ਨਾਲ ਚੀਰਿਆ ਗਿਆ, ਪਰ ਉਹ ਮੂੰਹੋਂ ਜਪੁਜੀ ਸਾਹਿਬ ਦਾ ਪਾਠ ਕਰਦੇ ਰਹੇ ਅਤੇ ਕਿਹਾ ਜਾਂਦਾ ਹੈ ਕਿ ਉਹਨਾਂ ਦਾ ਸਰੀਰ ਦੋ
ਹਿੱਸਿਆਂ ਵਿੱਚ ਵੰਡੇ ਜਾਣ ਦੇ
ਬਾਵਜੂਦ ਵੀ ਬਾਣੀ ਦਾ ਪ੍ਰਵਾਹ ਜਾਰੀ ਰਿਹਾ।
ਭਾਈ ਸਤੀ ਦਾਸ ਜੀ, ਜਿਨ੍ਹਾਂ ਨੂੰ ਰੂੰ ਵਿੱਚ ਲਪੇਟ ਕੇ
ਜਿੰਦਾ ਸਾੜ ਦਿੱਤਾ ਗਿਆ, ਪਰ ਉਹ ਅੰਤ ਤੱਕ ਸ਼ਾਂਤ ਰਹੇ ਅਤੇ ਵਾਹਿਗੁਰੂ ਦਾ ਜਾਪ ਕਰਦੇ ਰਹੇ।
ਭਾਈ ਦਿਆਲਾ ਜੀ,
ਜਿਨ੍ਹਾਂ ਨੂੰ ਉਬਲਦੀ ਦੇਗ ਕੜਾਹੇ
ਵਿੱਚ ਪਾਇਆ ਗਿਆ,
ਪਰ ਉਹਨਾਂ ਨੇ ਕੋਈ ਦਰਦ ਮਹਿਸੂਸ ਨਹੀਂ ਕੀਤਾ ਅਤੇ ਗੁਰਬਾਣੀ ਦਾ ਗਾਇਨ ਕਰਦੇ ਰਹੇ।
ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੋਂ ਹੀ
ਇਹਨਾਂ ਸਿੱਖਾਂ ਦੀ ਧਰਮ ਲਈ ਅਦੁੱਤੀ ਕੁਰਬਾਨੀ, ਅਟਲ ਵਿਸ਼ਵਾਸ ਅਤੇ ਅਡੋਲ ਚਿੱਤ ਨੂੰ ਹੀ ਸਭ ਤੋਂ ਵੱਡਾ ਚਮਤਕਾਰ ਮੰਨਿਆ ਜਾਂਦਾ ਹੈ, ਜੋ ਕਿ ਮੁਗਲ ਹਕੂਮਤ ਦੇ ਜ਼ੁਲਮ ਦੇ ਸਨਮੁਖ ਪ੍ਰਗਟ ਹੋਇਆ।